हृदयं पूजयामि। ओम धर्माय नमः जंघौ पूजयामि। ओम गंगे नमः कुरुमध्ये पूजयामि। ओम पनगे नमः कुराग्रे पूजयामि। ओम असुरेभ्यो नमः कुरुमहिषं पूजयामि। एकादशभुजेभ्यः पृष्ठे पूजयामि। ओम वसुदेव नमः सरसिंहं पूजयामि। ओम पृथिव्यै नमः कटिं पूजयामि। ओम सोमाय नमः पुच्छं पूजयामि। ओम द्वादश लिंगांशे पूजयामि। ओम अस्मिन् केशौ पूजयामि। गंगाय नमः भूमि। ओम रोमेश नमः पृथिवीं पूजयामि। पृथिवी नमः उदरं पूजयामि। चतुर्भ्यो सागरेभ्यो।
ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਗੋ ਰਕਸ਼ਾ, ਅਸੀਂ ਗਊ ਰਕਸ਼ਾ ਦੀ ਗੱਲ ਕਰਨੇ ਆ। ਗੋ ਰਕਸ਼ਾ ਤਾਂ ਹੀ ਹੋ ਸਕਦੀ ਜੇ ਅਸੀਂ ਗਊ ਸੇਵਾ ਕਰੀਏ। ਜੇ ਗਊ ਸੇਵਾ ਤਾਂ ਹੀ ਹੋ ਸਕਦੀ ਜੇ ਅਸੀਂ ਗਊਸ਼ਾਲਾ ਨਾਲ ਜੁੜੀਏ, ਕਿਉਂਕਿ ਜਿਹੜੀਆਂ ਵੀ ਅਵਾਰਾ ਗਾਵਾਂ, ਜਿਹੜੀਆਂ ਬੇਸਹਾਰਾ ਲਾਚਾਰ ਗਾਵਾਂ ਹੈਗੀਆਂ, ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਗਊਸ਼ਾਲਾ ਵਿੱਚ ਲਿਆਂਦਾ ਜਾਵੇ ਤੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਦੀ ਸੇਵਾ ਕੀਤੀ ਜਾਵੇ, ਬਸ।
ਮੈਂ ਆਪਣੇ ਵੱਲੋਂ ਸਾਰਿਆਂ ਨੂੰ, ਸਾਡੇ ਜਿੰਨੇ ਇੰਡਸਟਰੀ ਦੇ ਹੋਰ ਬੰਦੇ ਹੈਗੇ, ਯਾਰ ਦੋਸਤ ਸਾਡੇ ਭੈਣ ਭਰਾ ਹੈਗੇ ਆ, ਮੈਂ ਚਾਹੁੰਦਾ ਕਿ ਉਹ ਵੀ ਆ ਕੇ, ਕੋਈ ਨਾ ਕੋਈ ਬੰਦਾ ਇੱਥੇ ਆ ਕੇ ਤੇ ਇੱਕ ਇੱਕ ਗਾਂ ਨੂੰ ਅਡਾਪਟ ਕਰੇ, ਜਿਹਦੇ ਨਾਲ ਇਹਨਾਂ ਸਾਰਿਆਂ ਨੂੰ ਸੇਵਾ ਦਾ ਉਹ ਸੁਭਾਗਿਆ ਪ੍ਰਾਪਤ ਹੋਏ। ਜੈ ਮਾਤਾ ਦੀ।
ਮੇਰਾ ਨਾਮ ਦਿਨੇਸ਼ ਬਾਵਾ ਹੈ ਜੀ, ਮੈਂ ਬਸੰਤ ਐਵਨਿਊ ਤੋਂ ਹਾਂ। ਜਿਸ ਤਰ੍ਹਾਂ ਕਿ ਸਾਡੇ ਸ਼ਾਸਤਰਾਂ 'ਚ ਲਿਖਿਆ ਹੈ ਕਿ ਗਊ ਮਾਤਾ ਵਿੱਚ 33 ਕਰੋੜ ਦੇਵੀ ਦੇਵਤਾ ਵਾਸ ਕਰਦੇ ਨੇ, ਤੇ ਜਿਨ੍ਹਾਂ ਗਊਆਂ ਨੂੰ ਸੜਕਾਂ ਤੇ ਜਿਹੜੀਆਂ ਗਊਆਂ ਚੱਲਦੀਆਂ ਨੇ, ਉਹਨਾਂ ਨੂੰ ਇੱਥੇ ਲਿਆ ਕੇ ਇੱਕ ਬਹੁਤ ਹੀ ਅੱਛਾ ਕੰਮ ਕੀਤਾ ਗਿਆ ਹੈ। ਔਰ ਅੱਜ ਪਰਮਾਤਮਾ ਦੀ ਅਸੀਮ ਕਿਰਪਾ ਦੇ ਨਾਲ ਸਾਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਹੈ ਕਿ ਅਸੀਂ ਵੀ ਇਸ ਯੱਗ ਵਿੱਚ ਆਪਣਾ ਯੋਗਦਾਨ ਪਾ ਸਕੀਏ। ਅਸੀਂ ਸਾਰੇ ਭਰਾ ਯੱਗ 'ਚ ਆਪਣਾ ਯੋਗਦਾਨ ਪਾ ਰਹੇ ਹਾਂ ਔਰ ਪਰਮਾਤਮਾ ਦੀ ਬੜੀ ਕਿਰਪਾ ਜੀ। ਜੈ ਸ਼੍ਰੀ ਰਾਮ।
ਜੈ ਮਾਤਾ।